ਸਿਵਲ ਹਸਪਤਾਲ ਬਰਨਾਲਾ ਪਹੁੰਚੇ Joginder Singh Ugrahan. ਸੜਕ ਹਾਦਸੇ 'ਚ ਤਿੰਨ ਕਿਸਾਨ ਮਹਿਲਾਵਾਂ ਦੀ ਹੋਈ ਸੀ ਮੌਤ। ਪਰਿਵਾਰ ਨੂੰ 10-10 ਲੱਖ ਰੁਪਏ ਤੇ ਇੱਕ ਮੈਂਬਰ ਨੂੰ ਨੌਕਰੀ ਦਾ ਐਲਾਨ। ਸਿਵਲ ਹਸਪਤਾਲ ਬਰਨਾਲਾ Joginder Singh Ugrahan ਪਹੁੰਚੇ ਨੇ। ਉਹਨਾਂ ਕਿਹਾ ਕਿ ਜਿਨ੍ਹਾਂ ਤਿੰਨ ਕਿਸਾਨ ਮਹਿਲਾਵਾਂ ਦੀ ਮੌਤ ਹੋਈ ਹੈ, ਉਹਨਾਂ ਨੂੰ 10-10 ਲੱਖ ਰੁਪਏ, ਪਰਿਵਾਰ ਦੇ ਇੱਕ ਮੈਂਬਰ ਨੂੰ ਨੌਕਰੀ ਤੇ ਸਾਰਾ ਕਰਜ਼ਾ ਮਾਫ ਕੀਤਾ ਜਾਵੇਗਾ। ਜ਼ਖਮੀਆਂ ਨੂੰ 5-5 ਲੱਖ ਰੁਪਏ ਅਤੇ ਉਹਨਾਂ ਦਾ ਸਾਰਾ ਕਰਜ਼ਾ ਮਾਫ ਕੀਤਾ ਜਾਵੇਗਾ। ਜੋ ਬਰਨਾਲਾ ਨੇੜੇ ਸੜਕ ਹਾਦਸਾ ਵਾਪਰਿਆ ਸੀ, ਕਿਸਾਨਾਂ ਨਾਲ ਭਰੀ ਇੱਕ ਬੱਸ ਪਲਟਣ ਕਰਕੇ ਤਿੰਨ ਕਿਸਾਨ ਮਹਿਲਾ ਦੀ ਮੌਤ ਅਤੇ 35 ਤੋਂ ਵਧੇਰੇ ਕਿਸਾਨਾਂ ਦੇ ਜ਼ਖਮੀ ਹੋਣ ਦੀ ਦੁਖਦਾਈ ਖਬਰ ਸਾਹਮਣੇ ਆਈ ਸੀ, ਜਿਸ ਦੇ ਚੱਲਦਿਆਂ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਸੂਬਾ ਪ੍ਰਧਾਨ Joginder Singh Ugrahan ਅਤੇ ਸੂਬਾ ਮੀਤ ਪ੍ਰਧਾਨ ਝੰਡਾ ਸਿੰਘ ਬਰਨਾਲਾ ਵਿਖੇ ਮਰੀਜ਼ਾਂ ਦਾ ਹਾਲ ਚਾਲ ਜਾਣਨ ਲਈ ਪਹੁੰਚੇ ਤੇ ਇਸ ਦੌਰਾਨ ਉਹਨਾਂ ਕਿਹਾ ਕਿ ਜਿਨ੍ਹਾਂ ਤਿੰਨ ਮਹਿਲਾਵਾਂ ਦੀ ਮੌਤ ਹੋਈ ਹੈ, ਉਹਨਾਂ ਨੂੰ 10-10 ਲੱਖ ਰੁਪਏ ਪਰਿਵਾਰਕ ਮੈਂਬਰਾਂ ਨੂੰ ਦਿੱਤਾ ਜਾਵੇਗਾ ਤੇ ਇੱਕ ਮੈਂਬਰ ਨੂੰ ਨੌਕਰੀ ਅਤੇ ਸਾਰਾ ਕਰਜ਼ਾ ਮਾਫ ਕੀਤਾ ਜਾਵੇਗਾ। ਜ਼ਖਮੀਆਂ ਨੂੰ 5-5 ਲੱਖ ਰੁਪਏ ਅਤੇ ਉਹਨਾਂ ਦਾ ਸਾਰਾ ਕਰਜ਼ਾ ਮਾਫ ਕੀਤਾ ਜਾਵੇਗਾ।
ਬਹੁਤ ਹੀ ਮੰਦਭਾਗੀ ਹਾਲਤ ਦੇ ਵਿੱਚ ਤੁਹਾਡੇ ਨਾਲ ਅਸੀਂ ਪ੍ਰੈਸ ਕਰ ਰਹੇ ਹਾਂ ਕਿ ਅੱਜ ਸਵੇਰੇ ਟੋਹਾਣਾ ਜਿਹੜੀ ਮਹਾਂ ਪੰਚਾਇਤ ਰੱਖੀ ਹੋਈ ਸੀ, ਉੱਥੇ ਸਾਡੀ ਕੋਠਾ ਗੁਰੂ ਤੋਂ ਬਠਿੰਡੇ ਤੋਂ ਇੱਕ ਬੱਸ ਜਾ ਰਹੀ ਸੀ ਉਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣ ਲਈ। ਉਹਦਾ ਅਚਾਨਕ ਹੰਡਿਆਇਆ ਨੇੜੇ ਐਕਸੀਡੈਂਟ ਹੋ ਗਿਆ, ਜਿਹਦੇ ਵਿੱਚ ਸਾਡੀਆਂ ਤਿੰਨ ਭੈਣਾਂ ਐਕਸਪਾਇਰ ਹੋ ਗਈਆਂ, ਜਿਨ੍ਹਾਂ ਦੇ ਵਿੱਚ ਬਹੁਤ ਛੋਟੀ ਉਮਰ ਦੀ ਵੀ ਸੀ, ਇੱਕ 70 75 ਸੀ, ਇੱਕ 60 65 ਦੇ ਨੇੜੇ ਸੀ, ਤੇ ਬਹੁਤ ਹੀ ਦੁਖਦਾਈ ਹੈ। ਬਾਕੀ ਦਰਜਨਾਂ ਬੰਦੇ ਸਾਡੇ ਜ਼ਖਮੀ ਹੋ ਗਏ ਤੇ ਤਕਰੀਬਨ ਉਸ ਬੱਸ ਦੇ ਵਿੱਚ 54 ਸਵਾਰੀਆਂ ਸੀ, ਯਾਨੀ ਕੋਈ ਵੀ ਸਵਾਰੀ ਇਹੋ ਜਿਹੀ ਨਹੀਂ ਜਿਹੜੀ ਜਿਨ੍ਹਾਂ ਦਾ ਸਰੀਰ ਡੈਮੇਜ ਹੋਣ ਤੋਂ ਬਚਿਆ ਹੋਵੇ, ਸਾਰਿਆਂ ਦੀ ਉਹਨਾਂ ਨੂੰ ਬਚਿਆ। ਤੇ ਉਹਦੇ ਵਿੱਚ ਬਹੁਤ ਕੁਝ ਪੇਸ਼ੈਂਟ ਤਾਂ ਬਹੁਤ ਹੀ ਸੀਰੀਅਸ ਨੇ, ਯਾਨੀ ਜਿਵੇਂ ਬਸੰਤ ਕੋਠਾ ਗੁਰੂ ਹੈ, ਇੱਕ ਭੈਣ ਹੋਰ ਕਿਹੜੀ ਹੈ ਜਿਸ ਨੂੰ ਉਹ ਜਸਵੀਰ ਹੈ ਸ਼ਾਇਦ ਉਹਦਾ ਨਾਂ, ਯਾਨੀ ਇੱਕ ਮੁੰਡੇ ਦੀ ਬਾਂਹ ਤੇ ਇੰਨੀ ਬਾਂਹ ਕੱਟਣ ਦੀ ਨੌਬਤ ਆ ਸਕਦੀ ਹੈ।
ਕਰਮਜੀਤ ਦਾ ਮੁੰਡਾ ਜਿਹਦੀ ਬਾਂਹ ਕੱਟੀ ਗਈ। ਕਰਮਜੀਤ
ਯਾਨੀ ਕੁਝ ਪੇਸ਼ੈਂਟ ਬਹੁਤ ਜ਼ਿਆਦਾ ਸੀਰੀਅਸ ਨੇ ਤੇ ਅਸੀਂ ਸਮਝਦੇ ਹਾਂ ਵੀ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਵੀ ਜਿੰਨੀ ਜਿਹੜੀਆਂ ਸਾਡੀਆਂ ਭੈਣਾਂ ਐਕਸਪਾਇਰ ਹੋ ਗਈਆਂ, ਉਹਨਾਂ ਦੇ ਪਰਿਵਾਰ ਨੂੰ 10 ਲੱਖ ਕੰਪਨਸੇਸ਼ਨ, ਇੱਕ ਜੀ ਨੂੰ ਨੌਕਰੀ ਸਰਕਾਰੀ ਤੇ ਉਹਨਾਂ ਦੇ ਸਰਕਾਰੀ ਕਰਜ਼ਾ ਖਤਮ ਕਰੇ।
ਸਰਕਾਰੀ ਜਾਂ ਪ੍ਰਾਈਵੇਟ।
ਜਿੰਨੇ ਸਾਡੇ ਇਹ ਕਰਜ਼ੇ ਆ ਜ਼ਖਮੀ ਕਿਸਾਨ ਨੇ, ਉਹਨਾਂ ਨੂੰ ਯੋਗ ਬਣਦਾ ਮੁਆਵਜ਼ਾ, ਜਿੰਨੇ ਸੀਰੀਅਸ ਨੇ ਉਹਨਾਂ ਦਾ ਇਲਾਜ ਦਾ ਪ੍ਰਬੰਧ ਕਰੇ ਤੇ ਉਹਨਾਂ ਨੂੰ ਸਾਰਿਆਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ।
ਇਸ ਨੂੰ ਕੀ ਕਾਰਨ ਮੰਨਦੇ ਹੋ, ਧੁੰਦ ਮੰਨਦੇ ਹੋ?
ਦੇਖੋ, ਉਹਦੇ ਚ ਕਾਰਨਾਂ ਤੋਂ ਜਾਣਕਾਰੀ ਮਿਲੀ ਹੈ ਵੀ ਉਹ ਬੱਸ ਥੋੜ੍ਹੀ ਜਿਹੀ ਸਪੀਡ 'ਚ ਵੀ ਵੱਧ ਸੀ, ਧੁੰਦ ਦਾ ਵੀ ਕਾਰਨ ਹੈ ਸ਼ਾਇਦ ਹੋ ਸਕਦਾ ਹੈ। ਉਹ ਜਿਵੇਂ ਜਾਣਕਾਰੀ ਮਿਲੀ ਹੈ ਕਿ ਮੋਬਾਈਲ ਦਾ ਵੀ ਸੁਣ ਰਿਹਾ ਸੀ ਡਰਾਈਵਰ।
Chardikla ਟਾਈਮ ਟੀਵੀ ਲਈ ਬਰਨਾਲਾ ਤੋਂ ਚਮਕੌਰ ਸਿੰਘ ਗੱਗੀ ਦੀ ਵਿਸ਼ੇਸ਼ report.
For all your immigration family law needs, call or scan QR code to contact us. Rodis Inc. Million Miles with Smile or scan QR code to contact us. Flying Bird Truck Repair, trust we build in truck repair or scan QR code to contact us. The Masala Twist, Oxnard Fine Authentic Indian Cuisine or scan QR code to contact us. Pizza Twist, Taste with Twist, order today, call or visit website or scan QR code to contact us. New India Market or scan QR code to contact us. Taba Indian Cuisine, Tracy Fine Authentic Indian Cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Appa Kadahi made and served with love. Scan this QR code to contact us. Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.